ਮਟਾਲਾ ਦੇ ਗਾਂਧੀ ਕੈਂਪ ਦੀ ਸ਼ਿਵ ਮੰਦਿਰ ਗਲੀ ਵਿੱਚ ਦੇਰ ਸ਼ਾਮ ਉਸ ਵੇਲੇ ਸੰਸਨੀ ਫੈਲ ਗਈ ਜਦੋਂ ਛੋਟੇ ਸਕੇ ਭਰਾ ਨਾਮ ਹੀਰਾ ਨੇ ਆਪਣੇ ਵੱਡੇ ਭਰਾ ਦਾ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰਦੇ ਹੋਏ ਵੱਡੇ ਭਰਾ ਅਜੇ ਕੁਮਾਰ ਦਾ ਕਤਲ ਕਰ ਦਿੱਤਾ ਮੌਕੇ ਤੇ ਪਹੁੰਚੀ ਪੁਲਿਸ ਟੀਮ ਵੱਲੋਂ ਜਾਂਚ ਸ਼ੁਰੂ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਉਥੇ ਹੀ ਘਟਨਾ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਮੋਹੱਲਾ ਵਾਸੀਆਂ ਨੇ ਦੱਸਿਆ ਕਿ ਅਜੇ ਕੁਮਾਰ ਅਤੇ ਉਸ ਦਾ ਛੋਟਾ ਭਰਾ ਹੀਰਾ ਇੱਕੋ ਘਰ ਵਿੱਚ ਹੀ ਰਹਿੰਦੇ ਸੀ ਵੱਡੇ ਭਰਾ ਦਾ ਤਲਾਕ ਹੋ ਚੁੱਕਿਆ ਸੀ ਅਤੇ ਉਸ ਦਾ ਇੱਕ ਬੱਚਾ ਸੀ ਛੋਟਾ ਭਰਾ ਵੀ ਵਿਆਹ ਹੋਇਆ ਸੀ ਲੇਕਿਨ ਛੋਟਾ ਭਰਾ ਵੱਡੇ ਭਰਾ ਉੱਤੇ ਕਿਸੇ ਦੂਸਰੀ ਮਹਿਲਾ ਨਜਾਇਜ਼ ਸੰਬੰਧ ਦਾ ਦਸ਼ਕ ਕਰਦਾ ਸੀ ਅਤੇ ਵੱਡੇ ਭਰਾ ਨੂੰ ਇਸ ਕੰਮ ਤੋਂ ਰੋਕਦਾ ਸੀ ਅਤੇ ਇਸੇ ਵਜ੍ਹਾ ਨੂੰ ਲੈ ਕੇ ਦੋਨਾਂ ਦਰਮਿਆਨ ਝਗੜਾ ਹੋਇਆ ਅਤੇ ਇਸੇ ਦੌਰਾਨ ਛੋਟੇ ਭਰਾ ਨੇ ਤੇਜ਼ਰ ਹਥਿਆਰ ਨਾਲ ਹਮਲਾ ਕਰਦੇ ਹੋਏ ਵੱਡੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਖੁਦ ਫਰਾਰ ਹੋ ਗਿਆ ਅਤੇ ਉੱਥੇ ਹੀ ਮੌਕੇਵਾਰਾਂ ਅਤੇ ਪੁਲਿਸ ਟੀਮ ਨਾਲ ਲੈ ਕੇ ਪਹੁੰਚੀ ਸੀਟੀ ਡੀਐਸਪੀ ਸੰਜੀਵ ਗਵਾਨੇ ਕਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਜਾਂਚ ਕਰ ਰਹੇ ਹਾਂ ਤੇ ਬੰਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਸਰ ਜੀ ਜੋਨਾ ਇੱਕ ਲੜਕੀ ਆਈ ਹੈ ਜਿਹਦੇ ਇਹਦਾ ਰਿਲੇਸ਼ਨ ਦਾ ਕੁੜੀ ਜਿਹਦੇ ਮੁੰਡੇ ਦਾ ਕਤਲ ਹੋਇਆ ਦਾ ਤੇ ਉਹਨੇ ਆ ਗਏ ਇੱਕ ਦੂਸਰੇ ਉਹ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਵਾ ਉਹ ਇਕ ਦੂਜੇ ਜਾਨੇ ਜਾਨੇ ਬੋਲੋ ਪੀਆ ਨੇ ਉਹ ਬਾਅਦ ਉਹ ਫਿਰ ਮੁੰਡਾ ਜਾਂ ਨਿਕਾਹੀ ਉਹ ਕਿਤੇ ਆਇਆ ਕੋਠੇ ਦੇ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਧਕਾ ਕੀਤਾ ਵੈਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚੱਲ ਗਿਆ ਕੋਠੇ ਦੇ ਚ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ ਹੁਣ ਫਿਰ ਵੇਖਿਆ ਨਹੀਂ ਸੁਣਿਆ ਨਹੀਂ ਮਾਰਿਆ ਨਹੀਂ ਲੱਗ ਪਿਆ ਦਾਤਰ ਦੀ ਜਿੰਨਾ ਤੱਕ ਉਹਦੀ ਜਾਨ ਨਹੀਂ ਚਲੇਗੀ ਪਹਿਲਾਂ ਇੱਥੇ ਦਾਤਰ ਦੋ ਤਿੰਨ ਮਾਰੇ ਛੱਲੇ ਛੁੱਟਿਆ ਇੱਕ ਲੜਕਾ ਛੜੂ ਆ ਰਿਆ ਸੀ ਉਹਦੀ ਉਂਗਲ ਤੇ ਮੈਨੂੰ ਸਾਇਦ ਲਾਤੀ ਗਈ ਹੋਵੇ ਵਿਚਾਰੇ ਦੀ ਉਹ ਸਾਨੂੰ ਆਂਦਾ ਉਹਦੀ ਆਪਣੀ ਉਂਗਲ ਫੜੀ ਉਹ ਨਿਕਲ ਗਿਆ ਬਾਜ ਜੰਨੀ ਤੇ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਥੀ ਜੇ ਮਾਰੇ ਨੇ ਬਾਜ ਜਦੋਂ ਬਾਹ ਫੜੀ ਉਹਦੀ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕੜਾਈਆਂ ਨੇ ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ ਉਹਨੇ ਫੜ ਕੇ ਉਹ ਅੰਦਰ ਲਾ ਗਈ ਆ ਉਹ ਕੋਠੇ ਤੇ ਚੜ ਗਿਆ ਲੈ ਇੱਕ ਆਪਣੀ ਨਾਲ ਦੀ ਨੂੰ ਉਸ ਤੋਂ ਬਾਅਦ ਫੇ ਲੋਕੀ ਪਬਲਿਕ ਇਕੱਠੀ ਹੋ ਲੈ ਵੀ ਸਾਰੇ ਲੋਕੀ ਵਾਜਾ ਦੇ ਦੇਣਗੇ ਰੁਕ ਜਾ ਰੁਕ ਜਾ ਮੁਰ ਜਾ ਮੁਰ ਜਾ ਮੁਰ ਜਾ ਹੀਰੇ ਮੁਰ ਜਾ ਮਤਲਬ ਉਹਨੇ ਖੂਨ ਸਵਾਰੀ ਉਹਦੇ ਸਿਰ ਤੇ ਮਤਲਬ ਦਾ ਨਾਮ ਕੀ ਉਮਰ ਕਿੰਨੀ ਉਹਦਾ ਨਾਜਾ ਸੀ ਉਹਦੇ 35 37 ਸਾਲ ਦੀ ਲੱਗਦੀ ਉਮਰ ਸੀ ਉਹਦੀ ਸਾਹ ਜਿਹਨੇ ਮਾਰਿਆ ਉਹ ਉਹਦਾ ਭਰਾ ਹੀ ਛੱਗਾ ਜੀ ਛੋਟਾ ਭਰਾ ਉਹਦਾ ਅਜੇ ਉਹਦਾ ਨਾਮ ਹੀਰਾ ਹਾਂ ਦੋਵੇਂ ਭਰਾਵਾਂ ਨੇ ਮਾਰ ਲਏ ਹਾਂਜੀ ਹਾਂਜੀ ਦੋਵੇਂ ਛੱਗੇ ਭਰਾ ਨੇ ਜੀ ਸੁਮਨ ਜਿਹੜੀ ਕੁੜੀ ਐ ਨਾ ਜਿਹੜੀ ਮਤਲਬ ਉਹਨਾਂ ਦਾ ਰਿਲੇਸ਼ਨ ਰੱਖਦੀ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਐਥੋਂ ਵੱਡਾ ਵਿਆਹ ਨਹੀਂ ਵਿਆਹ ਦਾ ਹੀ ਉਹਨਾਂ ਮਤਲਬ ਸਾਢੇ ਛੜਾ ਹੋ ਗਿਆ ਦਾ ਹੀ ਐ ਉਹਦੇ ਹੀ ਉਹਦੇ ਨਾਲ ਰਹਿੰਦੀ ਸੀ ਤੇ ਉਹ ਕੈਂਪ ਦੀ ਆ ਇਹ ਰੈਮਸੀ ਦੇ ਘਰ ਦੇ ਲੱਗੋਦਾ ਘਰ ਆ ਜੀ ਕਿੰਨੀ ਕੋਮਰ ਦਾ ਮੁੰਡਾ ਜਦਾ ਮੁੰਡਾ 35-36 ਸਾਲ ਉਮਰ ਦਾ ਸਤਨ ਜਿੱਦ ਜੀ ਸੁਸਤ ਹੈ ਹਾਂ ਜੀ ਬੱਚਾ ਉਹਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪਰਾ ਆ ਉਹਦਾ ਸੋਡਾ ਪੜਾਵਾ ਕੋਈ ਵਿਆਹ ਉਹ ਵੀ ਵਿਆਹ ਸਰ ਹੋਰੀ ਵਾਈਫ ਹੋਰੀ ਵਾਈਫ ਵੀ ਇੱਥੇ ਹੀ ਸਰ ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰਿਆ ਨਿਕਲ ਗਿਆ ਉਹ ਕੋਠੇ ਤੋਂ ਲੈ ਕੇ ਦਾ ਤਾਂ ਦੋ ਤਿੰਨ ਮਤਲਬ ਸਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮਾਰੀ ਪਹਿਲਾਂ ਲੜੀ ਕਰਕੇ ਝਗੜਾ ਹੁੰਦਾ ਰਿਹਾ ਕਾਫੀ ਹੁੰਦਾ ਰਿਆ ਸਰ ਮੂੰਹ ਬਲਾਵਾ ਹੁੰਦਾ ਰਿਆ ਸਾਰੋ ਦੋ ਐਨਾ ਕੰਮ ਨਹੀਂ ਕਦੇ ਵਧਿਆਗਾ ਅੱਗੇ ਕਾਫੀ ਟਾਈਮ ਲੱਗਦਾ ਰਿਹਾ ਇਤਲਾਹ ਹੈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ ਉੱਥੇ ਕਾਫੀ ਖੂਨ ਡੁੱਲਿਆ ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਤੇ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਕਿ ਕੀ ਤੇ ਪਤਾ ਚੱਲੇਗਾ ਸਰ ਕਿਸ ਕਾਰਨ ਚ ਕਰਾਇਆ ਨਹੀਂ ਜਸਟ ਅਜੇ ਪਹੁੰਚੇ ਹਾਂ ਜੀ ਅਸੀਂ ਦੇਖਦੇ ਹਾਂ ਸਰ ਕੀ ਜਰੂਰ